ਦਲਜੀਤ ਸਿੰਘ ਜੀ, ਯੂਕੇ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ। ਯੂਕੇ ਦੇ ਵਿੱਚ ਰਹਿੰਦੇ ਇੱਕ ਪਾਕਿਸਤਾਨੀ ਪਰਿਵਾਰ ਵੱਲੋਂ ਆਪਣੀ ਦਸ ਸਾਲਾਂ ਬੱਚੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਕੀ ਕਾਰਨ ਸੀ, ਕੀ ਕਸੂਰ ਸੀ ਉਸ ਦਸ ਸਾਲ ਦੀ ਬੱਚੀ ਦਾ, ਜਿਸ ਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਜੀ?
ਜੀ ਬਿਲਕੁਲ ਬਿਲਕੁਲ ਬੜੀ ਦੁਖਦਾਈ ਤੇ ਨਿੰਦਣਯੋਗ ਘਟਨਾ ਜਿਹੜੀ ਹੈ ਇੰਗਲੈਂਡ ਦੀ ਵਾਪਰੀ ਹੈ ਤੇ ਇੰਗਲੈਂਡ ਦੇ ਲੋਕ ਇਸ ਵੇਲੇ ਬੜੇ ਸੋਗ ਦੇ ਵਿੱਚ ਨੇ। ਬਹੁਤ ਸੋਸ਼ਲ ਮੀਡੀਆ ਦੇ ਉੱਤੇ ਇਹਦੇ ਬਾਰੇ ਲਿਖਿਆ ਜਾ ਰਿਹਾ, ਵੱਖ-ਵੱਖ ਚੈਨਲ ਜਿਹੜੇ ਨੇ ਉਹ ਆਮ ਲੋਕਾਂ ਦੇ ਨਾਲ ਇਹਦੇ ਬਾਰੇ ਗੱਲਬਾਤ ਕਰ ਰਹੇ ਆ, ਟਿਕਟੌਕ ਭਰੀ ਪਈ ਹੈ। ਸੋ ਦਸ ਸਾਲਾਂ ਬੱਚੀ ਸੀ ਜਿਹਦਾ ਨਾਂ ਸੀ ਜੀ ਸਾਰਾ ਸ਼ਰੀਫ, ਤੇ ਉਹ ਉਹਦਾ ਕਤਲ ਕਰ ਦਿੱਤਾ ਗਿਆ ਅਗਸਤ ਤੇਈ ਦੇ ਵਿੱਚ। ਪਿਛਲੇ ਸਾਲ ਦੀ ਇਹ ਗੱਲ ਹੈਗੀ ਹੈ ਕਿ ਉਹਦੇ ਫਾਦਰ, ਉਹਦੀ ਜਿਹੜੀ ਸਟੈਪ ਮਦਰ ਹੈਗੀ ਆ ਮਤਰਈ ਮਾਂ, ਤੇ ਇੱਕ ਉਹਨਾਂ ਦਾ ਅੰਕਲ, ਯਾਨੀ ਕਿ ਇੱਕ ਉਹਦੇ ਫਾਦਰ ਦਾ ਕੋਈ ਦੋਸਤ ਜਿਹੜਾ ਸੀ ਉਹ ਉਸ ਘਰ ਦੇ ਵਿੱਚ ਰਹਿੰਦੇ ਸੀ। ਸੋ ਇਹਨਾਂ ਨੇ ਆਪਣੀ ਲੜਕੀ ਦਾ ਉਹਦੇ ਸਿਰ ਦੇ ਵਿੱਚ ਕੋਈ ਮੈਟਲ ਵਰਗੀਆਂ ਜਿਹੜੀ ਕੋਈ ਕੋਈ ਹੋਣੀ ਹੈ, ਕੋਈ ਬੈਟ ਕਹਿ ਲਓ ਜਾਂ ਕੋਈ ਹੋਰ ਕੋਈ ਮੈਟਲ ਦਾ ਕੋਈ ਇਸ ਤਰ੍ਹਾਂ ਦਾ ਸਮਾਨ ਸੀ ਜਿਹੜਾ ਮਾਰ-ਮਾਰ ਕੇ ਉਹਦੇ ਸਿਰ ਦੇ ਵਿੱਚ ਬੜੀ ਬੇਰਹਿਮੀ ਦੇ ਨਾਲ ਉਹਦਾ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਇਹ ਤਿੰਨੇ ਜਾਣੇ ਜਿਹੜੇ ਨੇ ਉਹ ਪਾਕਿਸਤਾਨ ਫਲਾਈ ਕਰ ਗਏ। ਮਤਲਬ ਕਿ ਇਹਨਾਂ ਨੇ ਉਸੇ ਵੇਲੇ ਕਤਲ ਕਰਨ ਤੋਂ ਬਾਅਦ ਟਿਕਟ ਏਜੰਸੀ ਦੇ ਨਾਲ ਰਾਬਤਾ ਕਾਇਮ ਕੀਤਾ ਵੀ ਜਿੰਨੀ ਜਲਦੀ ਸਾਨੂੰ ਟਿਕਟ ਹੋ ਸਕਦੀ ਹੈ ਦਿਓ ਤੇ ਜਿੰਨੀ ਘੱਟ ਪ੍ਰਾਈਸ ਦੇ ਵਿੱਚ ਹੋ ਸਕਦੀ ਹੈ ਦਿਓ। ਸੋ ਨੈਕਸਟ ਡੇ ਇਹ ਤਿੰਨੇ ਜਾਣੇ ਪਾਕਿਸਤਾਨ ਨੂੰ ਫਲਾਈ ਕਰ ਜਾਂਦੇ ਨੇ। ਉਸ ਤੋਂ ਬਾਅਦ ਕੀ ਹੁੰਦਾ, ਪਾਕਿਸਤਾਨ ਜਾ ਕੇ ਲੜਕੀ ਦਾ ਜਿਹੜਾ ਫਾਦਰ ਹੈਗਾ ਜਿਹਨੇ ਕਤਲ ਕੀਤਾ ਸੀ ਆਪਣੀ ਲੜਕੀ ਦਾ, ਉਹ ਇੰਗਲੈਂਡ ਦੀ ਪੁਲਿਸ ਨੂੰ ਫੋਨ ਕਰਦਾ ਤੇ ਦੱਸਦਾ ਕਿ ਮੈਂ ਆਪਣੀ ਲੜਕੀ ਦਾ ਕਤਲ ਕਰ ਦਿੱਤਾ, ਉਹਦੀ ਲਾਸ਼ ਜਿਹੜੀ ਆ ਉਹ ਬੰਕ ਬੈੱਡ ਦੇ ਵਿੱਚ ਜਿਹੜੀ ਪਈ ਹੋਈ ਹੈ, ਜਿਵੇਂ ਘਰਾਂ ਦੇ ਵਿੱਚ ਬੈੱਡ ਹੁੰਦੇ ਆ ਨਾ, ਸੋ ਉੱਥੇ ਪਈ ਹੋਈ ਹੈ। ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹ ਲਾਸ਼ ਰਿਕਵਰ ਕਰਦੀ ਹੈ, ਛਾਣਬੀਣ ਸ਼ੁਰੂ ਹੁੰਦੀ ਹੈ, ਸਾਰੀ ਗੱਲਬਾਤ ਜਿਹੜੀ ਪੁਲਿਸ ਨੂੰ ਪਤਾ ਲੱਗ ਜਾਂਦੀ ਹੈ। ਫਿਰ ਇੰਟਰਪੋਲ ਦੇ ਰਾਹੀਂ ਇੰਗਲੈਂਡ ਦੀ ਪੁਲਿਸ ਪਾਕਿਸਤਾਨ ਦੀ ਪੁਲਿਸ ਦੇ ਨਾਲ ਰਾਬਤੇ ਦੇ ਵਿੱਚ ਆਉਂਦੀ ਹੈ, ਉਹਨਾਂ ਦੇ ਵਾਰੰਟ ਜਾਰੀ ਕੀਤੇ ਜਾਂਦੇ ਆ। ਸੋ ਫਿਰ ਪੰਜਾਬ ਜਿਹੜੀ ਪਾਕਿਸਤਾਨ ਦੀ ਪੁਲਿਸ ਸੀਗੀ ਉਹ ਹਰਕਤ 'ਚ ਆਉਂਦੀ ਹੈ, ਉਹ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਦੀ ਹੈ, ਬੰਦੇ ਲੱਭਣਾ ਸ਼ੁਰੂ ਕਰਦੀ ਹੈ ਤੇ ਫਿਰ ਉਹਨਾਂ ਨੂੰ ਵੀ ਕਾਫੀ ਮੁਸ਼ੱਕਤ ਦਾ ਸਾਹਮਣਾ ਜਿਹੜਾ ਕਰਨਾ ਪਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਮਜਬੂਰ ਕਰ ਦਿੱਤਾ ਇਹਨਾਂ ਤਿੰਨਾਂ ਨੂੰ ਪਾਕਿਸਤਾਨ ਤੋਂ ਇੰਗਲੈਂਡ ਵਾਪਸ ਫਲਾਈ ਕਰਨ ਵਾਸਤੇ। ਸੋ ਜਿਵੇਂ ਹੀ ਇਹ ਫਿਰ ਇੰਗਲੈਂਡ ਦੇ ਵਿੱਚ ਪਹੁੰਚਦੇ ਨੇ, ਉੱਥੇ ਆਉਂਦਿਆਂ ਨੂੰ ਜਹਾਜ਼ ਦੇ ਵਿੱਚ ਹੀ ਪੁਲਿਸ ਵਾਲੇ ਜਿਹੜੇ ਹੈਗੇ ਆ ਉਹ ਚੜ੍ਹ ਜਾਂਦੇ ਆ ਤੇ ਪੁਲਿਸ ਵਾਲਿਆਂ ਨੂੰ ਵੇਖ ਕੇ ਸਾਰਾ ਦਾ ਜਿਹੜਾ ਫਾਦਰ ਸੀ, ਜਿਹੜਾ ਕਾਤਲ ਸੀ ਮੇਨ, ਸੋ ਉਹ ਕਹਿੰਦਾ ਕਿ ਮੈਨੂੰ ਲੱਗਦਾ ਕਿ ਤੁਸੀਂ ਸਾਨੂੰ ਹੀ ਲੱਭ ਰਹੇ ਹੋ। ਮਤਲਬ ਕਿ ਉਹਨੇ ਬੜੀ ਬੇਬਾਕੀ ਦੇ ਨਾਲ ਪੁਲਿਸ ਵਾਲਿਆਂ ਨੂੰ ਕਿਹਾ ਕਿ ਮੈਂ ਇੱਥੇ ਬੈਠਾ ਹੋਇਆ ਇਸ ਸੀਟ ਤੇ, ਮੈਨੂੰ ਲੱਗਦਾ ਕਿ ਤੁਸੀਂ ਸਾਨੂੰ ਹੀ ਲੱਭ ਰਹੇ ਹੋ। ਸੋ ਤਿੰਨਾਂ ਨੂੰ ਹੱਥਕੜੀਆਂ ਜਿਹੜੀਆਂ ਨੇ ਉਹ ਲਾ ਦਿੱਤੀਆਂ ਜਾਂਦੀਆਂ ਤੇ ਫਿਰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ, ਜਿਸ ਦਾ ਹੁਣ ਫੈਸਲਾ ਆਇਆ ਜੀ ਤਕਰੀਬਨ ਸਤਾਰਾਂ ਦਸੰਬਰ ਵਾਲੇ ਦਿਨ ਜਿਹੜਾ ਹੈਗਾ ਉਹ ਜਿਹੜੀ ਕ੍ਰਿਮੀਨਲ ਕੋਰਟ ਹੈ ਲੰਡਨ ਦੀ, ਉੱਥੇ ਇਹਨਾਂ ਦਾ ਕੇਸ ਚੱਲਿਆ ਤੇ ਇਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਸੋ ਸਾਰਾ ਸ਼ਰੀਫ ਦਾ ਜਿਹੜਾ ਫਾਦਰ ਹੈਗਾ ਉਹਦਾ ਨਾਂ ਜੀ ਇਰਫਾਨ ਸ਼ਰੀਫ, ਤੇ ਇਹਨੂੰ ਚਾਲੀ ਸਾਲ ਦੀ ਸਜ਼ਾ ਜਿਹੜੀ ਹੈਗੀ ਉਹ ਦਿੱਤੀ ਗਈ ਹੈ। ਤੇ ਸਾਰਾ ਦੀ ਜਿਹੜੀ ਮਤਰੇਈ ਮਾਂ ਸੀ, ਇਹਦਾ ਨਾਮ ਬੇਈਨੈਸ਼ ਬੇਈਨੈਸ਼, ਜਾਂ ਆਪਾਂ ਕੁਛ ਜਿਹੜੇ ਪ੍ਰੋਨਾਂਸੀਏਸ਼ਨ ਗਲਤ ਹੋ ਸਕਦੀ ਹੈ, ਤੇ ਉਹ ਉਹਨੂੰ ਤੀਹ ਸਾਲ ਦੀ ਸਜ਼ਾ ਜਿਹੜੀ ਸੁਣਾਈ ਗਈ ਹੈਗੀ ਹੈ। ਤੇ ਤੀਸਰਾ ਜਿਹੜਾ ਇਹਨਾਂ ਦਾ ਅੰਕਲ ਸੀ ਫੈਜ਼ਲ ਮਲਿਕ, ਜਿਹੜਾ ਇਹਦੇ ਫਾਦਰ ਦਾ ਦੋਸਤ ਹੋ ਸਕਦਾ, ਉਹਨੂੰ ਸੋਲਾਂ ਸਾਲ ਦੀ ਸਜ਼ਾ ਸੁਣਾਈ ਗਈ ਹੈ ਕਿ ਤੂੰ ਜਿਹੜਾ ਇਹ ਕਤਲ ਹੋਣ ਦਿੱਤਾ, ਇਹਨੂੰ ਰੋਕਿਆ ਨਹੀਂ ਹੈਗਾ, ਇਸ ਕਰਕੇ ਉਹਨੂੰ ਸੋਲਾਂ ਸਾਲ ਦੀ ਸਜ਼ਾ ਜਿਹੜੀ ਸੁਣਾ ਦਿੱਤੀ ਗਈ ਹੈ। ਸੋ ਇਹਦੇ ਵਿੱਚ ਬੜੀ ਜਿਹੜੀ ਇੱਕ ਦਿਲ ਦਹਿਲਾਉਣ ਵਾਲੀਆਂ ਜਿਹੜੀਆਂ ਘਟਨਾਵਾਂ ਜਿਹੜੀਆਂ ਉਹ ਸਾਰਾ ਜਿਹੜੀ ਲੜਕੀ ਹੈਗੀ ਆ ਉਹਦੇ ਨਾਲ ਵਾਪਰਦੀਆਂ ਰਹੀਆਂ। ਕਹਿੰਦੇ ਆ ਕਿ ਇਹ ਫਸਟ ਟਾਈਮ ਨਹੀਂ ਸੀ ਹੋਇਆ ਕਿ ਇੱਕ ਅਚ ਅਚਨਚੇਤ ਇਹਨਾਂ ਨੇ ਕਤਲ ਕਰ ਦਿੱਤਾ ਹੋਵੇ। ਕਹਿੰਦੇ ਇਹ ਆਪਣੀ ਬੱਚੀ ਨੂੰ ਲੰਬੇ ਸਮੇਂ ਤੋਂ, ਤਕਰੀਬਨ ਦੋ, ਚਾਰ, ਪੰਜ ਸਾਲ ਹੋ ਸਕਦਾ, ਉਹ ਛੋਟੀ ਜਦੋਂ ਬਿਲਕੁਲ ਸੀ ਉਦੋਂ ਤੋਂ ਲੈ ਕੇ ਉਹਨੂੰ ਉਹਦੇ ਤੇ ਤਸ਼ੱਦਦ ਜਾਰੀ ਰੱਖਿਆ ਹੋਵੇ ਇਹਨਾਂ ਨੇ। ਮਤਲਬ ਕਿ ਉਹਨੂੰ ਕੁੱਟਿਆ ਜਾਂਦਾ ਸੀ, ਉਹ ਲੜਕੀ ਨੂੰ ਜਿਹੜਾ ਹੈ ਸਾਰਾ ਨੂੰ ਕੁੱਟਿਆ ਜਾਂਦਾ ਸੀ ਬੇਰਹਿਮੀ ਦੇ ਨਾਲ, ਉਹਦੇ ਉਹਨੂੰ ਇਸ ਇਸ ਤਰੀਕੇ ਨਾਲ ਕੁੱਟਿਆ ਜਾਂਦਾ ਸੀ ਵੀ ਉਹ ਬੇਹੋਸ਼ ਹੋ ਜਾਂਦੀ ਹੁੰਦੀ ਸੀ। ਕਹਿੰਦੇ ਕਈ ਵਾਰ ਉਹਦਾ ਫਾਦਰ ਜਿਹੜਾ ਹੈਗਾ ਉਹਨੂੰ ਸਜ਼ਾ ਦਿੰਦਾ ਹੁੰਦਾ ਸੀ ਕਿ ਤੂੰ ਸਾਰੀ ਰਾਤ ਆਪਣੇ ਪੈਰਾਂ ਦੇ ਉੱਤੇ ਬੈਠੀ ਰਹਿਣਾ ਤੇ ਨਾ ਤੂੰ ਲੰਮੀ ਪੈ ਸਕਦੀ ਹੈ, ਨਾ ਖੜੀ ਹੋ ਸਕਦੀ ਹੈ। ਤੇ ਕਹਿੰਦੇ ਇਸ ਤਰੀਕੇ ਦੇ ਨਾਲ ਇੱਕ ਵਾਰ ਉਹ ਸਾਰੀ ਰਾਤ ਬੈਠੀ ਰਹੀ ਤਾਂ ਸਵੇਰੇ ਉਹ ਬੇਹੋਸ਼ ਹੋਈ ਹੋਈ ਉਹਨਾਂ ਨੂੰ ਮਿਲੀ। ਸੋ ਇੰਨਾ ਤਸ਼ੱਦਦ ਜਿਹੜਾ ਹੈਗਾ ਉਹ ਪਹਿਲਾਂ ਕਰਦੇ ਰਹੇ ਸਾਰਾ ਦੇ ਉੱਤੇ। ਤੇ ਇੱਕ ਵਾਰ ਜਦੋਂ ਉਹਦੇ ਜਿਹੜੇ ਚਿਹਰੇ ਦੇ ਉੱਤੇ, ਉਹਦੇ ਸਿਰ ਦੇ ਵਿੱਚ ਜ਼ਖਮ ਜਿਹੜੇ ਹੈਗੇ ਆ ਉਹ ਸਕੂਲ ਵਾਲਿਆਂ ਨੇ ਵੇਖੇ, ਤਾਂ ਸਕੂਲ ਵਾਲਿਆਂ ਨੇ ਸੋਸ਼ਲ ਜਿਹੜੀ ਸਿਕਿਉਰਿਟੀ ਹੁੰਦੀ ਹੈ, ਇੱਥੇ ਸੰਸਥਾਵਾਂ ਹੁੰਦੀਆਂ ਨੇ ਵੀ ਆਪਣੇ ਜਿਹੜਾ ਕਰਦੀਆਂ ਨੇ, ਮਤਲਬ ਕਿ ਦੇਖਭਾਲ ਕਰਦੀਆਂ, ਜਾਂ ਫਿਰ ਜੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ ਉਹਦੇ ਵਿੱਚ ਉਹ ਫਿਰ ਐਕਸ਼ਨ ਲੈਂਦੀਆਂ, ਪੁਲਿਸ ਇਨਵੋਲਵ ਕਰਦੀਆਂ ਤੇ ਫਿਰ ਉਹ ਬੱਚਿਆਂ ਨੂੰ ਆਪਣੀ ਕਸਟਡੀ ਦੇ ਵਿੱਚ ਲੈ ਲੈਂਦੇ ਦੇਖਭਾਲ ਵਾਸਤੇ। ਸੋ ਫਿਰ ਸਕੂਲ ਵਾਲਿਆਂ ਨੇ ਜਦੋਂ ਉਹਨਾਂ ਨੂੰ ਦੱਸਿਆ, ਉਹਨਾਂ ਨੇ ਇਹਨੂੰ ਜ਼ਿਆਦਾ ਜਿਹੜਾ ਹੈ ਗੰਭੀਰਤਾ ਦੇ ਨਾਲ ਨਹੀਂ ਲਿਆ ਤੇ ਦਸਾਂ ਕੁ ਦਿਨਾਂ ਬਾਅਦ ਉਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਖਤਮ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਕੋਈ ਇੱਦਾਂ ਦੀ ਗੱਲ ਨਹੀਂ ਹੈ, ਇਹਦੇ ਤੇ ਕੋਈ ਤਸ਼ੱਦਦ ਨਹੀਂ ਹੁੰਦਾ। ਹੁਣ ਇੱਥੇ ਇਹ ਗੱਲ ਹੈ ਵੀ ਜੇ ਸੋਸ਼ਲ ਸਿਕਿਉਰਿਟੀ ਵਾਲੇ ਉਸ ਵੇਲੇ ਜੇ ਵਧੀਆ ਐਕਸ਼ਨ ਕੋਈ ਲੈ ਲੈਂਦੇ ਤਾਂ ਅੱਜ ਲੜਕੀ ਦੀ ਜਾਨ ਨਾ ਜਾਂਦੀ। ਸੋ ਉਹ ਜਦੋਂ ਐਕਸ਼ਨ ਨਹੀਂ ਲਿਆ ਤੇ ਫਿਰ ਸਾਰਾ ਦੇ ਉੱਤੇ ਤਸ਼ੱਦਦ ਜਿਹੜਾ ਹੈਗਾ ਉਹ ਇਸੇ ਤਰੀਕੇ ਦੇ ਨਾਲ ਚੱਲਦਾ ਰਿਹਾ ਤੇ ਅਖੀਰ ਉਹਦੀ ਮੌਤ ਦੇ ਨਾਲ ਇਹ ਸਾਰਾ ਕੁਝ ਖਤਮ ਹੋ ਗਿਆ। ਸੋ ਉਸਦੇ ਸਕੂਲ ਵਾਲਿਆਂ ਦੇ ਨਾਲ ਵੀ ਗੱਲਬਾਤ ਜਦੋਂ ਟੀਚਰਾਂ ਦੇ ਨਾਲ ਕੀਤੀ ਗਈ, ਉਹਨਾਂ ਨੇ ਦੱਸਿਆ ਕਿ ਸਾਰਾ ਬਹੁਤ ਜ਼ਿਆਦਾ ਮਤਲਬ ਕਿ ਕਲੈਵਰ ਸੀ, ਬੜੀ ਪੜ੍ਹਨ ਦੇ ਵਿੱਚ ਤੇਜ਼ ਸੀ ਤੇ ਉਹਦਾ ਸ਼ੌਂਕ ਸੀ ਸਿੰਗਰ ਬਣਨ ਦਾ। ਕਹਿੰਦੇ ਉਹ ਸਾਨੂੰ ਕਹਿੰਦੀ ਹੁੰਦੀ ਸੀ ਕਿ ਮੈਂ ਸਿੰਗਰ ਬਣਨਾ, ਤੇ ਇੱਕ ਗਾਉਂਦਿਆਂ ਦੀ ਉਹਦੀ ਵੀਡੀਓ ਵੀ ਜਿਹੜੀ ਹੈ ਉਹ ਵਾਇਰਲ ਹੋਈ ਹੋਈ ਹੈ ਇਸ ਵੇਲੇ। ਸੋ ਇਸ ਤਰੀਕੇ ਦੀ ਬੇਰਹਿਮੀ ਦੇ ਨਾਲ ਇਹ ਕਤਲ ਆਪਣੀ ਹੀ ਬੱਚੀ ਦਾ ਕਰ ਦਿੱਤਾ ਗਿਆ ਇਸ ਪਰਿਵਾਰ ਵੱਲੋਂ, ਤੇ ਜਿਨ੍ਹਾਂ ਨੂੰ ਹੁਣ ਵੱਡੀਆਂ ਸਜ਼ਾਵਾਂ ਮਿਲੀਆਂ। ਤੁਸੀਂ ਦੇਖੋ ਚਾਲੀ ਤੇ ਤੀਹ, ਸੱਤਰ ਤੇ ਸੱਤਰ ਤੇ ਸੋਲਾਂ, ਮਤਲਬ ਕਿ ਛਿਆਸੀ ਕੁ ਸਾਲ ਜਿਹੜੀ ਸਜ਼ਾ ਹੈਗੀ ਤਿੰਨਾਂ ਨੂੰ ਮਿਲਾ ਕੇ ਬਣਦੀ ਹੈ, ਜੋ ਕਿ ਲੰਡਨ ਦੀ ਕਰਾਊਨ ਕੋਰਟ ਜਿਹੜੀ ਹੈਗੀ ਆ ਉਹਨਾਂ ਵੱਲੋਂ ਸੁਣਾ ਦਿੱਤੀ ਗਈ ਹੈ। ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਾਕਈ ਇੱਕ ਵਾਰ ਝੰਜੋੜ ਕੇ ਰੱਖ ਦਿੰਦੀਆਂ, ਜੋ ਇਹ ਇਸ ਪਰਿਵਾਰ ਨੇ ਜਿਹੜਾ ਹੈਗਾ ਉਹ ਆਪਣੀ ਹੀ ਬੱਚੀ ਦੇ ਨਾਲ ਕੀਤਾ ਹੈ। ਜੀ
ਦਲਜੀਤ ਸਿੰਘ ਵੀਰੇ, ਸਵਾਲ ਹੈ ਮੇਰਾ ਕਿ ਉਸ ਬੱਚੀ ਦੇ ਉੱਤੇ ਲਗਾਤਾਰ ਕਹਿ ਲਓ ਕਿ ਉਸ ਨੂੰ ਉਸ ਨਾਲ ਟੌਰਚਰ ਕੀਤਾ ਜਾ ਰਿਹਾ ਸੀ। ਜੇ ਟੌਰਚਰ ਕੀਤਾ ਜਾ ਰਿਹਾ ਸੀ ਤਾਂ ਕੋਈ ਮਤਲਬ ਕਿ ਕਾਰਨ ਕੀ ਸੀ? ਉਹਦੀ ਸਟੈਪ ਮਦਰ ਸੀਗੀ ਜਾਂ ਵਿੱਚ ਕੋਈ ਹੋਰ ਇਹਦਾ ਕਾਰਨ ਸੀਗਾ? ਕਿਉਂਕਿ ਇੱਕ ਹੁੰਦਾ ਕਿ ਇਮੀਡੀਏਟਲੀ ਕਿਸੇ ਨੂੰ ਮਾਰ ਦਿੱਤਾ ਕਿਸੇ ਗੱਲ ਦੇ ਪਿੱਛੇ, ਪਰ ਉਸ ਤੋਂ ਪਹਿਲਾਂ ਟੋਰਚਰ ਹੋਇਆ, ਟੋਰਚਰ ਕਰਨ ਤੋਂ ਬਾਅਦ ਮਾਰਿਆ ਗਿਆ, ਤੇ ਕਾਰਨ ਸਟੈਪ ਮਦਰ ਸੀ ਜਾਂ ਕੁਝ ਹੋਰ ਨਿਕਲ ਕੇ ਸਾਹਮਣੇ ਆਇਆ ਇਹਦਾ?
ਸਟੈਪ ਮਦਰ ਜਿਹੜੀ ਸੀ ਉਹ ਕਾਰਨ ਨਹੀਂ ਹੈ, ਕਿਉਂਕਿ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਜਿਹੜੀ ਸਟੈਪ ਮਦਰ ਹੈ ਉਹਦੀ ਚੈਟ ਜਿਹੜੀ ਕੀਤੀ ਹੋਈ ਉਹ ਉਹ ਫੜ ਲਈ। ਮਤਲਬ ਕਿ ਉਹਨੇ ਡਿਲੀਟ ਤਾਂ ਕਰ ਦਿੱਤੀ ਹੋਈ ਸੀ, ਪਰ ਉਹ ਚੈਟ ਜਿਹੜੀ ਉਹਦੀ ਸਾਹਮਣੇ ਆਈ, ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਲੱਭੀ, ਜੋ ਉਹਨੇ ਆਪਣੀ ਸਿਸਟਰ ਦੇ ਨਾਲ, ਸਾਰਾ ਦੀ ਸਟੈਪ ਮਦਰ ਨੇ ਆਪਣੀ ਸਿਸਟਰ ਦੇ ਨਾਲ ਕੀਤੀ ਹੋਈ ਸੀ ਚੈਟ। ਉਹਦੇ ਵਿੱਚ ਉਹ ਲਿਖਦੀ ਹੈ ਕਿ ਸਾਰਾ ਦਾ ਜਿਹੜਾ ਫਾਦਰ ਹੈ ਉਹ ਲੜਕੀ ਦੇ ਉੱਤੇ, ਸਾਰਾ ਦੇ ਉੱਤੇ ਬਹੁਤ ਟੌਰਚਰ ਕਰਦਾ ਤੇ ਉਹਦੇ ਟੌਰਚਰ ਹੋਈ ਹੋਈ ਦੀਆਂ ਤਸਵੀਰਾਂ ਵੀ ਜਿਹੜੀਆਂ ਉਹ ਆਪਣੀ ਸਿਸਟਰ ਨੂੰ ਭੇਜਦੀ ਹੈ, ਤੇ ਵਿੱਚ ਕਈ ਵਾਰ ਇਹ ਵੀ ਲਿਖਦੀ ਹੈ ਕਿ ਮੇਰੇ ਕੋਲੋਂ ਆਹ ਦੇਖਿਆ ਨਹੀਂ ਜਾਂਦਾ, ਮੈਂ ਉਹਦੇ ਲਈ ਸੌਰੀ ਫੀਲ ਕਰਦੀ ਹਾਂ। ਤੇ ਹੁਣ ਜਿਹੜਾ ਇਹ ਕਤਲ ਹੋਇਆ ਇਹਦੇ ਵਿੱਚ ਬਰਾਬਰ ਦੀ ਭਾਗੀਦਾਰ ਸੀ। ਸੋ ਇੱਥੋਂ ਪਤਾ ਲੱਗਦਾ ਕਿ ਜ਼ਿਆਦਾ ਜਿਹੜੇ ਜਿਹੜਾ ਹੈਗਾ ਟੌਰਚਰ ਉਹਦਾ ਫਾਦਰ ਹੀ ਕਰਦਾ ਰਿਹਾ। ਉਹਦੇ ਕਾਰਨ ਕੀ ਹੈ? ਕੁਝ ਵੀ ਹੋ ਸਕਦਾ। ਉਹਦਾ ਕਾਰਨ ਇਹ ਹੋ ਸਕਦਾ ਕਿ ਉਹਨੂੰ ਉਹ ਚੰਗੀ ਨਾ ਲੱਗਦੀ ਹੋਵੇ, ਉਹ ਜਿਸ ਤਰ੍ਹਾਂ ਦੇ ਨਾਲ, ਕਿਉਂਕਿ ਬੱਚੇ ਹੁੰਦੇ ਆ ਨਾ ਕਈ ਵਾਰ ਸ਼ਰਾਰਤੀ ਹੁੰਦੇ ਆ, ਸੋ ਉਹਨੂੰ ਲੱਗਦਾ ਹੋਵੇ ਕਿ ਨਹੀਂ ਇਸ ਤਰੀਕੇ ਨਾਲ ਨਹੀਂ, ਇਹ ਇਹਨੂੰ ਇਸ ਤਰੀਕੇ ਨਾਲ ਮੈਂ ਕਰਾਂ, ਜਾਂ ਫਿਰ ਉਹ ਉਸ ਤਰ੍ਹਾਂ ਹੀ ਕਈ ਲੋਕਾਂ ਦੀ ਬਿਰਤੀ ਜਿਹੜੀ ਹੈਗੀ ਹੈ ਉਹ ਹੁੰਦੀ ਹੈ ਸ਼ੈਤਾਨੀ ਬਿਰਤੀ। ਇਹਦੇ ਵਿੱਚ ਇੱਕ ਪੁਆਇੰਟ ਜਿਹੜਾ ਅਸੀਂ ਸਮਝ ਸਕਦੇ ਹਾਂ ਜਾਂ ਸੋਚ ਸਕਦੇ ਹਾਂ ਜਾਂ ਫਿਰ ਪ੍ਰੈਡਿਕਟ ਕਰ ਸਕਦੇ ਹਾਂ, ਉਹ ਇਹ ਹੋ ਸਕਦਾ ਭਈ ਉਹ ਚਾਹੁੰਦਾ ਹੋਵੇ ਭਈ ਇਹ ਇਹ ਜਿਹੜੀ ਲੜਕੀ ਸਾਰਾ ਹੈਗੀ ਹੈ ਮੇਰੀ ਪਹਿਲੀ ਪਤਨੀ ਚੋਂ ਹੈ, ਤੇ ਜੇ ਇਹ ਸਾਡੇ ਵਿੱਚੋਂ ਖਤਮ ਹੋ ਜਾਂਦੀ ਹੈ ਜਾਂ ਦੂਰ ਹੋ ਜਾਂਦੀ ਹੈ ਤੇ ਅਸੀਂ ਆਪਣਾ ਨਵਾਂ ਪਰਿਵਾਰ ਆਪਣੀ ਨਵੀਂ ਵਾਈਫ ਦੇ ਨਾਲ ਸ਼ੁਰੂ ਕਰ ਸਕਦੇ ਹਾਂ। ਹੋ ਸਕਦਾ ਇਸ ਤਰੀਕੇ ਦੇ ਨਾਲ ਉਹ ਸੋਚਦਾ ਹੋਵੇ ਤੇ ਉਹਨੂੰ ਉਹਨੇ ਅਖੀਰ ਜਾ ਕੇ ਜਿਹੜਾ ਕਤਲ ਕਰ ਦਿੱਤਾ ਤੇ ਕੰਮ ਖਤਮ ਕਰ ਦਿੱਤਾ ਸਾਰਾ। ਸੋ ਇਹ ਇਹ ਗੱਲ ਜਿਹੜੀ ਹੈ ਉਹ ਸਾਹਮਣੇ ਆਈ ਹੈ ਫਿਲਹਾਲ ਦੀ ਘੜੀ।
ਜੀ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਦਲਜੀਤ ਸਿੰਘ ਜੀ, ਕਾਫੀ ਦੁਖਦਾਈ ਖਬਰ ਸੀ। ਉਮੀਦ ਕਰਦੇ ਹਾਂ ਕਿ ਜੋ ਉੱਥੇ ਕਿਸੇ ਵੀ ਦੇਸ਼ ਦੇ ਸਕੂਲ ਹੋ ਗਏ ਜਾਂ ਬੱਚਿਆਂ ਦੇ ਗਾਰਡੀਅਨ ਹੋ ਗਏ, ਕੋਈ ਵੀ ਉਹਨਾਂ ਦੇਖਭਾਲ ਕਰਨੇ, ਇਹਨਾਂ ਚੀਜ਼ਾਂ ਨੂੰ ਇਗਨੋਰ ਨਾ ਕਰਨ ਅਤੇ ਕਹਿ ਲਓ ਕਿ ਇਹਨਾਂ ਨੂੰ ਬੱਚਿਆਂ ਨੂੰ ਲੈ ਕੇ ਖਾਸ ਕਰ ਕਦੇ ਵੀ ਇਗਨੋਰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਜਿੱਦਾਂ ਹੀ ਕੋਈ ਚੀਜ਼ ਹੁੰਦਾ ਉਸੇ ਤਰੀਕੇ ਨਾਲ ਉਹਨਾਂ ਐਕਸ਼ਨ ਲੈਣਾ ਚਾਹੀਦਾ ਸੀਗਾ। ਤੇ ਤੁਹਾਡਾ ਧੰਨਵਾਦ ਹੈ ਸਾਨੂੰ ਜੁੜਨ ਦੇ ਲਈ, ਆਪਣੇ ਸਾਰੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
Thank you ਜੀ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।